ਕਿ ਜਨਗਣਨਾ ਵਿੱਚ ਕੀ ਧਰਮ ਲਿਖਾਉਣਾ ਜ਼ਰੂਰੀ ਹੈ? ਜੀ ਬਿਲਕੁਲ ਜ਼ਰੂਰੀ ਹੈ, ਕਿਉਂਕਿ ਜਿੱਦਾਂ ਅਸੀਂ ਦੱਸਿਆ ਕਿ ਸਾਡੇ ਤੋਂ ਹਿਸਟਰੀ ਲੁਕੋਈ ਗਈ ਹੈ। ਸਾਡੇ ਮਹਾਂਪੁਰਸ਼ਾਂ ਨੇ ਕਦੀ ਵੀ ਆਪਣੇ ਆਪ ਨੂੰ ਨਾ ਤੇ ਹਿੰਦੂ ਕਿਹਾ ਤੇ ਨਾ ਮੁਸਲਮਾਨ ਕਿਹਾ। ਤੇ ਇਹਦਾ ਮਤਲਬ ਫਿਰ ਉਹਨਾਂ ਦਾ ਧਰਮ ਕੀ ਸੀਗਾ? ਧਰਮ ਤਾਂ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਜਿੱਦਾਂ ਅਸੀਂ ਕਹਿ ਰਹੇ ਕਿ ਬੁੱਧਿਜ਼ਮ ਜਿਹੜਾ 2500 ਸਾਲ ਪੁਰਾਣਾ ਹੈ, ਇਬਰਾਹਿਸ਼ੀ ਜਿਹੜਾ ਆ, ਜਿਹੜੀ ਯਹੂਦੀ ਧਰਮ ਆ, ਉਹ 3000 ਸਾਲ ਪੁਰਾਣਾ ਹੈ। ਇਹਦਾ ਮਤਲਬ ਸਾਡਾ ਧਰਮ ਕੀ ਹੈ? ਸਾਡਾ ਧਰਮ ਹੈ ਬੁੱਧ ਧਰਮ, ਕਿਉਂਕਿ ਮੈਜੋਰਿਟੀ ਨੂੰ ਲੈ ਕੇ ਹੀ ਦਾਅਵੇ ਕੀਤੇ ਜਾਂਦੇ ਇੰਡੀਆ ਵਿੱਚ ਕਿ ਸਾਡੀ ਮੈਜੋਰਿਟੀ ਹੈ ਇੰਡੀਆ ਵਿੱਚ, ਜਦੋਂ ਕਿ ਉਹਨਾਂ ਦਾ ਜਿਹੜਾ ਕਲਚਰ ਆ ਜਿਹੜਾ ਡਿਫਰੈਂਸਸ ਆ ਸਾਡੇ ਜੋ ਘਰਾਂ ਦੇ ਵਿੱਚ। ਜੇ ਹੁਣ ਮੈਂ ਹੁਣ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਹੁਣ ਜਦੋਂ ਟੀਵੀ ਦੇ ਨਾਲ ਪ੍ਰਚਾਰ ਹੋਣ ਲੱਗ ਪਿਆ ਤੇ ਸਾਰਾ ਹੀ ਕਲਚਰ ਜਿਹੜਾ ਉਹਨਾਂ ਨੇ ਨਾਟਕਾਂ ਦੇ ਰਾਹੀਂ, ਬੜੇ ਬੜੇ ਨਾਟਕ ਬਣਾ ਕੇ, ਉਹਨਾਂ ਦੇ ਫਿਲਮਾਂ ਦੇ ਰਾਹੀਂ ਜਿਹੜਾ ਉਹ ਹਿੰਦੂਇਜ਼ਮ ਜਿਹੜਾ ਉਹ ਵਿੱਚ ਵਾੜ ਦਿੱਤਾ ਤੇ ਸਾਰੇ ਆਪਣੇ ਆਪ ਨੂੰ ਸਮਝਣ ਲੱਗ ਪਏ ਅਸੀਂ ਹਿੰਦੂ ਹਾਂ। ਪਰ ਜਦੋਂ ਤੁਸੀਂ ਆਪਣੇ ਡੀਪਲੀ ਜਾਓ, ਅਗਰ ਆਪਣੇ ਦਾਦਿਆਂ ਤੱਕ ਦੇ, ਦਾਦਾ ਤੇ ਦਾਦੀ ਦੇ ਜਿਹੜੇ ਘਰ 'ਚ ਰਹਿਣ ਬਹਿਣ ਦੇ ਸਿਸਟਮ ਆ, ਵਿਆਹ ਦੇ ਸਿਸਟਮ ਜਿਹੜੇ ਆ, ਜਾਂ ਮਰਨ ਤੋਂ ਬਾਅਦ ਜਿਹੜੇ ਸਿਸਟਮ ਆ, ਅਗਰ ਉਹ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋਗੇ ਤਾਂ ਸਾਡੇ ਜਿਹੜੇ ਆ ਉਹਦੇ ਨਾਲ ਮੇਲ ਨਹੀਂ ਖਾਂਦੇ। ਜਿੱਦਾਂ ਇੱਕ ਛੋਟੀ ਜਿਹੀ ਉਦਾਹਰਨ ਆ ਕਿ ਕੁਝ ਸਾਲ ਬਾਅਦ ਮੈਂ ਇੰਡੀਆ ਗਿਆ ਤੇ ਉੱਥੇ ਸਾਨੂੰ ਕੁਝ ਹਿੰਦੂ ਮੇਰੇ ਦੋਸਤ ਸੀਗੇ ਤੇ ਉਹਨਾਂ ਨੇ ਵਿਆਹ ਤੇ ਬੁਲਾਇਆ ਤੇ ਉਹ ਕਹਿ ਰਹੇ ਕਿ ਅਸੀਂ ਵੀ ਹੁਣ ਤੁਹਾਡੇ ਵਾਂਗੂ ਜਾਗੋ ਕੱਢਣ ਲੱਗ ਪਏ। ਛੋਟੀ ਜਿਹੀ ਗੱਲ ਹੈ। ਇਹਦਾ ਮਤਲਬ ਜਾਗੋ ਸਾਡੇ ਕਲਚਰ ਤਾਂ ਸ਼ੁਰੂ ਚ ਹੈ ਜਾਗੋ, ਉਹਨਾਂ ਦੇ ਕਲਚਰ ਵਿੱਚ ਜਾਗੋ ਨਹੀਂ ਸੀ। ਇਹਦਾ ਮਤਲਬ ਸਾਡਾ ਕਲਚਰ ਤੇ ਉਹਨਾਂ ਦਾ ਕਲਚਰ ਬਿਲਕੁਲ ਅਲੱਗ ਹੈ। ਪਰ ਸਾਨੂੰ ਹਿਸਟਰੀ ਦੇ ਵਿੱਚ ਸਾਨੂੰ ਗਲਤ ਦੱਸਿਆ ਗਿਆ ਤੇ ਉਸ ਤੋਂ ਬਾਅਦ ਸਾਡਾ ਧਰਮ ਗਲਤ ਦੱਸਿਆ ਗਿਆ ਤੇ ਅਸੀਂ ਉਹੀ ਉਹਦੇ ਮਗਰ ਲੱਗ ਗਏ। ਆਪਣੇ ਕੋਲ ਵਕਤ ਘੱਟ ਹੈ, ਪਰ ਇੱਥੇ ਮੈਂ ਡਿਟੇਲ ਵਿੱਚ ਮੈਨੂੰ ਮੌਕਾ ਘੱਟ ਮਿਲਿਆ ਗੱਲ ਕਰਨ ਦਾ, ਪਰ ਹੁਣ ਮੈਂ ਗੱਲ ਕਰਦਾ ਹਾਂ। ਬਲਵਿੰਦਰ ਭਾਈ ਨੇ ਉਹਨੇ ਦੱਸਿਆ ਕਿ ਬੁੱਧਮ ਸ਼ਰਣਮ ਗੱਛਾਮੀ, ਧੰਮਮ ਸ਼ਰਣਮ ਗੱਛਾਮੀ, ਸੰਘਮ ਸ਼ਰਣਮ ਗੱਛਾਮੀ। ਪਹਿਲਾਂ ਮੈਂ ਬੁੱਧ ਦੀ ਸ਼ਰਨ 'ਚ ਜਾਂਦਾ, ਬੁੱਧ ਆਪਣੀ ਬੁੱਧੀ ਦੀ ਸ਼ਰਨ 'ਚ ਜਾਂਦਾ। ਇਹ ਨਹੀਂ ਕਿ ਬੁੱਧ ਜਿਹੜਾ ਹੈ ਉਹ ਸਿਧਾਰਥ ਗੌਤਮ ਨੂੰ ਕਿਹਾ ਗਿਆ। ਬੁੱਧ ਮਤਲਬ ਕਿ ਮੈਂ ਬੁੱਧ ਦੀ ਸ਼ਰਨ, ਇੰਟੈਲੀਜੈਂਸ ਦੀ ਸ਼ਰਨ 'ਚ ਜਾਂਦਾ, ਉਹਦੀ ਸੁਣਾਂਗਾ ਮੈਂ, ਆਪਣੇ ਤਰਕ ਵਿਵੇਕ ਦੀ ਸੁਣਾਂਗਾ। ਧੰਮਮ ਸ਼ਰਣਮ ਗੱਛਾਮੀ, ਜਿਹੜਾ ਧੰਮ ਦਿੱਤਾ ਗਿਆ ਸਾਨੂੰ, ਬੁੱਧਿਜ਼ਮ ਜਿਹੜਾ ਸਾਨੂੰ ਧੰਮ ਦਿੱਤਾ ਗਿਆ। ਬੁੱਧਿਜ਼ਮ ਦੀ ਇੱਕ ਕਿਤਾਬ ਜਿਹੜੀ ਆ, ਪਵਿੱਤਰ ਕਿਤਾਬ, ਉਹਦਾ ਨਾਮ ਤ੍ਰਿਪਿਟਕ ਆ। ਤ੍ਰਿਪਿਟਕ ਜਿਹੜਾ ਆ ਉਹ ਤਿੰਨ ਤਰ੍ਹਾਂ ਦੇ ਰੂਲ ਦੱਸੇ ਗਏ ਆ, ਜਿਹੜੇ ਭੰਤੇ ਤੇ ਭਿੱਖੂ ਬਣਦੇ ਆ ਉਹਨਾਂ ਦੇ ਰੂਲ। ਤ੍ਰਿਪਿਟਕ ਦਾ ਮਤਲਬ ਹੀ ਤ੍ਰੀ ਰੂਲ ਜਿਹੜੇ ਆ। ਦੂਜੇ ਨੰਬਰ ਤੇ ਜਿਹੜੇ ਆ ਆਮ ਲੋਕਾਂ ਦੇ ਰੂਲ, ਤੇ ਜਿੱਦਾਂ ਕਿਹਾ ਜਾਂਦਾ ਕਿ ਤੀਜੇ ਨੰਬਰ ਤੇ ਆ ਉਹ ਗਹਿਰਾਈ ਤੱਕ ਜਾਣ ਦੇ ਰੂਲ। ਜਿੱਦਾਂ ਕਿਹਾ ਜਾਂਦਾ ਕਿ ਭੀਖ ਦਾ ਕਟੋਰਾ ਫੜਾ ਦਿੱਤਾ ਗਿਆ ਔਰ ਸਾਡਾ ਜਿਹੜਾ ਸਾਰਾ ਭਾਰਤ ਜਿਹੜਾ ਸਾਡਾ ਉਹ ਜਿਹੜਾ ਆ ਉਹ ਆਕਰਮਣਕਾਰੀਆਂ ਨੇ ਜਿਹੜਾ ਆ ਆਕਰਮਣ ਕਰਨ ਵਾਲਿਆਂ ਨੇ ਸਾਰੇ ਜਿੱਤ ਲਿਆ ਤੇ ਗੁਲਾਮ ਰਿਹਾ। ਪਰ ਜਿਹੜੇ ਜਿਹੜੇ ਸੂਤਰ ਦੱਸੇ ਗਏ ਸਾਨੂੰ, ਜਿਹੜੇ ਮੰਤਰ ਦੱਸੇ ਗਏ ਸਾਨੂੰ, ਜਿਹੜੇ ਰੂਲ ਦੱਸੇ ਗਏ ਸਾਨੂੰ, ਉਹਦੇ ਵਿੱਚ ਕਟੋਰਾ ਜਿਹਨੂੰ ਕਹਿ ਰਹੇ ਆ, ਜਿਹੜਾ ਉਹ ਟੀਚਰ ਬਣਾਇਆ ਗਿਆ, ਭਿੱਖੂ ਤੇ ਭੰਤੇ ਟੀਚਰ ਬਣਾਏ ਗਏ ਆ, ਉਹਨਾਂ ਲਈ ਰੂਲ ਅਲੱਗ ਹੈ। ਉਹ ਜੇ ਭੀਖ ਮੰਗਦੇ ਵੀ ਸੀਗੇ ਉਹ ਤੇ ਇੱਕ ਘਰ ਵਿੱਚੋਂ ਇੱਕ ਦਿਨ ਜਿਹੜਾ ਆ, ਤੇ ਬਾਕੀ ਦਾ ਸਾਰਾ ਸਮਾਂ ਉਹ ਰੱਬ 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 ਕਰਦੇ ਨਹੀਂ ਗੁਜ਼ਾਰਦੇ ਸੀ। ਉਹ ਇੱਕ ਜਗ੍ਹਾ ਤੇ ਬੈਠ ਕੇ, ਹਾਂ ਮੈਡੀਟੇਸ਼ਨ ਦਾ ਟਾਈਮ ਹੈ, ਮੈਡੀਟੇਸ਼ਨ ਕਰਨਾ ਬਣਦਾ ਹੈ, ਯੋਗਾ ਜਿਹੜਾ ਹੈ ਉਹ ਬੁੱਧਿਜ਼ਮ ਦਾ ਯੋਗਾ ਕਰਨਾ ਬਣਦਾ ਹੈ, ਪਰ ਸਾਰਾ ਦਿਨ 24 ਆਵਰਸ ਜਿਹੜੇ ਆ ਉਹ ਭੀਖ ਦਾ ਕਟੋਰਾ ਲੈ ਕੇ ਨਹੀਂ ਫਿਰਦੇ ਸੀ। ਬਹੁਤ ਦੂਰ ਦੂਰ ਤੱਕ ਜੇ ਉਸ ਸਮੇਂ ਜੋ ਸਾਧਨ ਸੀਗੇ ਉਹ ਗੱਡਿਆਂ ਰਾਹੀਂ ਜਾਂ ਜਾਨਵਰਾਂ ਦੀਆਂ ਜਿਹੜੀਆਂ ਗੱਡੀਆਂ ਬਣਾਈਆਂ ਹੁੰਦੀਆਂ ਤੇ ਉਹਦੇ ਨਾਲ ਜਿਹੜਾ ਰੇਸ਼ਮ ਮਾਰਗ ਸੀਗਾ ਜਿਹੜਾ ਇੰਡੀਆ ਦੇ ਵਿੱਚ ਦੀ ਲੰਘਦਾ ਹੋਇਆ, ਇੱਧਰੋਂ ਅਰਬ ਕੰਟਰੀ ਵਿੱਚੋਂ ਚੱਲ ਕੇ ਇੰਡੀਆ ਵਿੱਚ ਦੀ ਲੰਘਦਾ ਹੋਇਆ ਉਹ ਚਾਈਨਾ ਜਾਪਾਨ ਤੱਕ ਜਾਂਦਾ ਸੀ, ਜਿਹੜਾ ਵਪਾਰ ਦੇ ਜਾਂਦੇ ਸੀ ਰਸਤੇ, ਉਹਦੇ ਵਿੱਚ ਬੈਠ ਕੇ ਉਹ ਤਾਂ ਉਹ ਧੰਮ ਦਾ ਪ੍ਰਚਾਰ ਕਰਨ ਲਈ, ਦੁੱਖਾਂ ਦਾ ਨਿਵਾਰਨ ਦੱਸਣ ਲਈ।
ਉਹ ਸਾਰਾ ਦਿਨ ਆਪਣਾ ਬਤੀਤ ਕਰਦੇ ਸੀ। ਇਹ ਨਹੀਂ ਸੀ ਕਿ ਅੱਜ ਕੱਲ੍ਹ ਦੇ ਰਾਗੀਆਂ ਢਾਡੀਆਂ ਵਾਂਗੂ ਉਹ ਖਾ ਲਿਆ ਤੇ ਹੱਥ ਫੇਰ ਲਿਆ, ਪੇਟ ਵਧਾ ਲਿਆ, ਏਦਾਂ ਬਿਲਕੁਲ ਨਹੀਂ ਸੀ। ਉਹ ਪੈਦਲ ਯਾਤਰਾਵਾਂ ਕਰਦੇ ਸੀ, ਲੰਬੇ ਲੰਬੇ ਕਿਲੋਮੀਟਰ ਦੀਆਂ ਪੈਦਲ ਯਾਤਰਾਵਾਂ ਕਰਦੇ ਸੀ। ਤੀਜਾ ਹੈ ਸੰਘਮ ਸ਼ਰਣਮ ਗੱਛਾਮਿ। ਸ਼ੁਰੂ ਤੋਂ ਹੀ ਸਾਡੇ ਇੰਡੀਆ ਦੇ ਵਿੱਚ ਸੰਘ ਬਣਦੇ ਰਹੇ ਆ। ਸੰਘ ਦਾ ਮਤਲਬ ਹੁੰਦਾ ਗਰੁੱਪ ਬਣਦੇ ਰਹੇ ਆ। ਕਦੀ ਵੀ ਰਾਜੇ ਦਾ ਰਾਜ ਨਹੀਂ ਸੀ, ਵੱਡੇ ਵੱਡੇ ਰਾਜੇ ਤਾਂ ਬਣਦੇ ਗਏ। ਉਹ ਜੇ ਰਾਜਾ ਬਣਦਾ ਵੀ ਸੀ, ਜਦੋਂ ਅਸ਼ੋਕ ਸਮਰਾਟ ਅਸ਼ੋਕ ਰਾਜਾ ਬਣਦੇ ਵੀ ਆ, ਤਾਂ ਉਹਨਾਂ ਨੇ ਇਲਾਕਿਆਂ ਦੇ ਹਿਸਾਬ ਨਾਲ ਸੰਘ ਬਣਾਏ ਹੁੰਦੇ ਸੀ। ਉਹ ਸਾਨੂੰ ਬੁੱਧਿਜ਼ਮ ਵਿੱਚ ਸਾਨੂੰ ਰੂਲ ਮਿਲਦੇ ਆ, ਤ੍ਰਿਪਿਟਕ ਸਾਨੂੰ ਰੂਲ ਮਿਲਦੇ ਆ ਕਿ ਉਹ ਸੰਘ ਕਿੱਦਾਂ ਬਣਨੇ। ਉਹ 'ਚ ਵੋਟਿੰਗ ਹੁੰਦੀ ਸੀ, ਉਹ 'ਚ ਵੋਟਿੰਗ ਹੁੰਦੀ ਸੀ ਕਿ ਵੋਟ ਕਰਕੇ ਹੀ ਉਹ ਚੁਣੇ ਜਾਂਦੇ ਸੀ, ਤੇ ਉਹ ਉਹਨਾਂ ਦਾ ਹੀ ਜਿਹੜਾ ਰਿਸਪੌਂਸਿਬਿਲਿਟੀ ਹੁੰਦੀ ਸੀਗੀ, ਉਹ ਉਸ ਏਰੀਏ ਦੀ ਸਾਂਭ ਸੰਭਾਲ ਤੇ ਖਾਣ ਪੀਣ ਦੀ ਸੁਰੱਖਿਆ ਕਰਨੀ ਹੁੰਦੀ ਸੀ। ਬੁੱਧਿਜ਼ਮ ਕਿਤੇ ਸਿਰਫ ਇੱਕ ਬਹੁਤ ਵਾਸਟ ਫਿਲਾਸਫੀ ਹੈ। ਉਹ ਸਿਰਫ ਮੈਡੀਟੇਸ਼ਨ, ਹਾਂ, ਪਰਸਨਲ ਤੌਰ ਤੇ ਆਪਣੇ ਦੁੱਖਾਂ ਦਾ ਨਿਵਾਰਨ ਜਿਹੜਾ ਆ, ਉਹ ਪਰਸਨਲ ਤੌਰ ਤੇ ਹੀ ਮੈਡੀਟੇਸ਼ਨ ਰਾਹੀਂ ਕਰਨਾ ਪੈਂਦਾ ਸੀਗਾ, ਆਪਣੇ ਵਿਚਾਰਾਂ ਤੇ ਕੰਟਰੋਲ ਕਰਕੇ, ਆਪਣੇ ਵਿਚਾਰ ਸ਼ੁੱਧ ਕਰਕੇ, ਆਪਣਾ ਆਚਰਣ ਸ਼ੁੱਧ ਕਰਕੇ ਜਿਹੜਾ ਆ ਉਹ ਕਰਨਾ ਪੈਂਦਾ ਸੀ। ਔਰ ਰਾਜਸੀ ਪੱਧਰ ਦੇ ਰੂਲ ਜਿਹੜੇ ਆ ਉਹ ਅਲੱਗ ਹੁੰਦੇ ਸੀ, ਉਹ ਅਲੱਗ ਬਣਾਏ ਹੁੰਦੇ ਸੀਗੇ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਜੇ ਬੁੱਧ ਧਰਮ ਦੇ ਡਿਟੇਲ ਵਿੱਚ ਕਰਨ ਵਾਲੀਆਂ, ਪਰ ਆਪਣੇ ਕੋਲ ਸਮਾਂ ਬਹੁਤ ਘੱਟ ਸੀਗਾ, ਇਸ ਕਰਕੇ ਕਰਦੇ ਹਾਂ ਜਿੰਨੀ ਵੀ ਕਰ ਸਕਦੇ ਹਾਂ। ਮੂਰਤੀਆਂ ਦੀ ਗੱਲ ਹੋਈ ਹੈ। ਮੂਰਤੀ ਇੱਕ ਯਾਦਗਾਰੀ ਹੁੰਦੀ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਯਾਦ ਰਹੇ, ਇਸ ਕਰਕੇ ਯਾਦਗਾਰੀ ਸੀ। ਬੁੱਧਿਜ਼ਮ ਵਿੱਚ ਕਦੀ ਵੀ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ। ਨਮਸਕਾਰ ਕਰਨਾ ਇੱਕ ਰਿਸਪੈਕਟ ਕਰਨ ਦਾ, ਇਹ ਅਸੀਂ ਤੇਰੀ ਰਿਸਪੈਕਟ ਕਰਦੇ ਹਾਂ ਕਿ ਤੂੰ ਸਾਡੇ ਸਮਾਜ ਲਈ ਬਹੁਤ ਕੁਝ ਕੀਤਾ। ਜਿੱਦਾਂ ਕਿ ਦੱਸਿਆ ਕਿ 11ਵੀਂ, 12ਵੀਂ, 13ਵੀਂ ਸਦੀ ਤੱਕ ਜਿਹੜਾ ਆ ਉਹ ਬੁੱਧਿਸਟ ਰਾਜਿਆਂ ਦੀ ਲੜਾਈ ਜਿਹੜੀ ਆ ਉਹ ਬਾਹਰਲੇ ਆਕਰਮਣਕਾਰੀਆਂ ਨਾਲ ਹੁੰਦੀ ਰਹੀ ਹੈ। ਇਹਦਾ ਮਤਲਬ 12ਵੀਂ 13ਵੀਂ ਸਦੀ ਸ਼ੁਰੂ ਤੱਕ ਬੁੱਧਿਜ਼ਮ ਰਿਹਾ ਹੈ। ਉਸ ਤੋਂ ਬਾਅਦ ਕੁਝ ਇਦਾਂ ਦਾ ਹੋਇਆ, ਕੁਝ ਇਦਾਂ ਦੇ ਲੋਕਾਂ ਨੇ ਵਿੱਚ ਆ ਕੇ ਘੁਸਪੈਠ ਕੀਤੀ ਜਿਹੜੇ ਰਾਜਿਆਂ ਵਾਂਗੂ ਨਹੀਂ ਆਏ, ਪਰ ਉਹ ਵਿੱਚ ਜਨਤਾ ਦੇ ਵਿੱਚ ਮਿਕਸ ਹੋ ਗਏ। ਔਰ ਕੁਝ ਉਹਨਾਂ ਨੇ ਇਹ ਨਹੀਂ ਆਇਆ ਕਿ ਸਾਰੇ ਦਾ ਸਾਰਾ ਜਿਹੜਾ ਕਸੂਰ ਸੀ ਉਹਨਾਂ ਦਾ ਸੀ ਜਿਹੜੇ ਆਏ ਬਾਹਰੋਂ, ਕੁਝ ਸਾਡੇ ਵਿੱਚੋਂ ਵੀ ਲਾਲਚੀ ਜਿਹੜੇ ਆ, ਸਾਡੇ ਮੁਲਕ ਦੇ ਜਿਹੜੇ ਲਾਲਚੀ ਆ, ਉਹਨਾਂ ਦੇ ਨਾਲ ਰਲ ਗਏ। ਉਹਨਾਂ ਨੇ ਇਦਾਂ ਦੀਆਂ ਕਿਤਾਬਾਂ ਲਿਖੀਆਂ ਜਿਹੜੀਆਂ ਉਹ ਬੋਧੀਸਤਵ, ਜਿੱਦਾਂ ਹੁਣੇ ਇੱਕ ਕਹਾਣੀ ਸੁਣਾਈ ਹੈ ਕਿ ਇੱਕ ਰਾਮ ਦੀ ਕਹਾਣੀ ਜਿਹੜੀ ਆ ਉਹ ਦਸ਼ਰਥ ਜਾਤਕ ਕਥਾ ਵਿੱਚ ਮਿਲਦੀ ਆ। ਇਦਾਂ ਦੀ ਬਹੁਤ ਸਾਰੀਆਂ ਜਿਹੜੀਆਂ ਕਥਾਵਾਂ ਆ, ਉਹਨਾਂ ਨੂੰ ਉਹਨਾਂ ਨੇ ਦੁਬਾਰਾ ਰੀਰਾਈਟ ਕੀਤਾ ਔਰ ਉਹਨਾਂ ਵਿੱਚ ਉਹਨਾਂ ਨੇ ਗੰਦ ਭਰਿਆ, ਬੁੱਧਿਸਟ ਕਲਚਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਉਹ ਲਿਖਿਆ, ਪਹਿਲਾਂ ਉਹ ਬਦਨਾਮ ਕੀਤਾ। ਉਸ ਤੋਂ ਬਾਅਦ ਜਦੋਂ ਹੌਲੀ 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 ਵਿੱਚ ਉਹਨਾਂ ਨੇ ਧਰਮ ਦੇ ਵਿੱਚ ਵੀ ਘੁਸਪੈਠ ਕੀਤੀ। ਉਹਨਾਂ ਨੇ ਜਦੋਂ ਕੁਝ ਲੋਕੀ ਵਿੱਚ ਜਦੋਂ ਬਾਹਰਲੇ ਹਮਲਾਵਰ ਆਉਂਦੇ ਸੀਗੇ ਤਾਂ ਉਹ ਡਰੇ ਹੋਏ ਲੋਕੀ ਜਿਹੜੇ ਵਿੱਚ ਡਰ ਵੀ ਜਾਂਦੇ ਸੀਗੇ, ਜਿਨ੍ਹਾਂ ਨੂੰ ਨੁਕਸਾਨ ਵੀ ਹੁੰਦਾ ਸੀਗਾ। ਹਮੇਸ਼ਾ ਨਹੀਂ ਕਿ ਰਾਜਾ ਹਮੇਸ਼ਾ ਜਿੱਤਦਾ ਹੀ ਆਵੇ, ਕਦੀ ਕਦੀ ਰਾਜੇ ਹਾਰ ਵੀ ਜਾਂਦੇ ਆ। ਜਦੋਂ ਹਾਰ ਜਾਂਦੇ ਆ ਫਿਰ ਜਿਹੜੇ ਬਾਹਰਲੇ ਆਕਰਮਣਕਾਰੀ ਆ ਉਹ ਰਾਜ ਕਰਦੇ ਆ, ਆਪਣੇ ਤਰੀਕੇ ਨਾਲ ਰਾਜ ਕਰਦੇ ਆ। ਉਹ ਜਿਹੜੇ ਆਪਣੇ ਤਰੀਕੇ ਨਾਲ ਰਾਜ ਕਰਦੇ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਮੰਤਰੀ ਬਣਨਾ ਸ਼ੁਰੂ ਕੀਤਾ। ਉਹਨਾਂ ਦੀ ਜਿਹੜੀ ਚਾਟੁਕਾਰਿਤਾ, ਜਿਹਨੂੰ ਹਿੰਦੀ ਵਿੱਚ ਰਵੀਸ਼ ਕੁਮਾਰ ਸਾਡੇ ਯੂਜ਼ ਕਰਦੇ ਸ਼ਬਦ, ਉਹਨਾਂ ਨੂੰ ਚਮਚੇ ਬਣਨਾ ਸ਼ੁਰੂ ਕੀਤਾ ਉਹਨਾਂ ਦੇ, ਤੇ ਉਹਨਾਂ ਦੇ ਚਮਚੇ ਬਣ ਕੇ ਉਹਨਾਂ ਨੇ ਮੰਤਰੀ ਬਣਨੇ ਸ਼ੁਰੂ ਕੀਤਾ ਉਹਨਾਂ ਦੇ ਵਿੱਚ। ਫਿਰ ਐਦਾਂ ਦਾ ਉਹਨਾਂ ਨੇ ਤਾਣਾ ਬਾਣਾ ਕੀਤਾ ਕਿ ਜਿਹੜੇ ਭਾਰਤੀ ਲੋਕਾਂ ਨੂੰ ਉਹਨਾਂ ਨੇ ਦੂਜੇ ਪੱਧਰ ਤੇ ਲਿਆ ਖੜਾ ਕਰ ਦਿੱਤਾ। ਐਦਾਂ ਦਾ ਸਿਸਟਮ ਹਮਲਾਕਾਰੀ ਜਿਹੜੇ ਉਹ ਰਾਜੇ ਬਣ ਗਏ ਉੱਥੇ ਉਹਨਾਂ ਨਾਲ ਮਿਲ ਕੇ ਕੀਤਾ। ਤੇ ਫਿਰ ਉਹਨਾਂ ਨੇ ਜਿਹੜੀਆਂ ਮੂਰਤੀਆਂ ਸੀ, ਸਾਰੀਆਂ ਮੂਰਤੀਆਂ ਨੂੰ ਤੋੜ ਨਹੀਂ ਸਕਦੇ ਸੀ।
ਮੂਰਤੀਆਂ ਨੂੰ ਬਹੁਤ ਵਾਰ ਤੋੜਿਆ ਗਿਆ, ਬਹੁਤ ਵਾਰ ਤੋੜਿਆ ਗਿਆ ਮੂਰਤੀਆਂ ਨੂੰ। ਇਹਨਾਂ ਦੀ ਉਦਾਹਰਨ ਤਾਂ ਸਾਨੂੰ 2009 ਤੱਕ ਦੀਆਂ ਮਿਲਦੀ ਹੈ, ਜਦੋਂ ਅਫਗਾਨਿਸਤਾਨ ਦੇ ਵਿੱਚ ਬੁੱਧ ਦੀਆਂ ਮੂਰਤੀਆਂ ਵੱਡੀਆਂ ਵੱਡੀਆਂ ਤੋੜ ਦਿੱਤੀਆਂ ਗਈਆਂ। ਮੂਰਤੀਆਂ ਤੋੜਨ ਦੇ ਨਾਲ ਵਿਚਾਰਧਾਰਾ ਕਦੀ ਵੀ ਖਤਮ ਨਹੀਂ ਕੀਤੀ ਜਾ ਸਕਦੀ। ਮੂਰਤੀਆਂ ਜਿੰਨੀਆਂ ਉਹ ਤੋੜ ਸਕੇ, ਸਾਰੀਆਂ ਨੂੰ ਨਹੀਂ ਤੋੜ ਸਕੇ, ਜਿਹੜੀਆਂ ਬਚ ਗਈਆਂ ਉਹਨਾਂ ਨੇ ਉਹਨਾਂ ਮੂਰਤੀਆਂ ਨੂੰ ਆਪਣੀਆਂ ਮੂਰਤੀਆਂ ਬਣਾ ਲਿਆ। ਔਰ ਜਿਹੜੀਆਂ ਕਹਾਣੀਆਂ ਉਹਨਾਂ ਨੇ ਉਹ, ਕਿਉਂਕਿ ਉਹਨਾਂ ਕੋਲ ਕੋਈ ਧਰਮ ਦੀਆਂ ਕਹਾਣੀਆਂ ਨਹੀਂ ਸੀਗੀਆਂ, ਉਹਨਾਂ ਨੇ ਸਾਰੀਆਂ ਦੀ ਸਾਰੀਆਂ ਕਾਪੀ ਕਰਕੇ ਇੰਡੀਆ ਦੀਆਂ ਭਾਸ਼ਾਵਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚ ਹੀ ਕਾਪੀ ਕਰਕੇ, ਸੰਸਕ੍ਰਿਤ ਹੋ ਗਈ, ਪਾਲੀ ਹੋ ਗਈ, ਉਹਨਾਂ ਨੇ ਕਿਸੇ ਭਾਸ਼ਾ ਨੂੰ ਆਪਣੀ ਵਿੱਚ ਲੈ ਕੇ ਆਪਣੀਆਂ ਬਣਾ ਕੇ ਕਿ ਮੇਰੀ ਭਾਸ਼ਾ ਹੈ। ਉਹੀ ਕਹਾਣੀਆਂ ਹੁਣ ਜਦੋਂ ਕਹਾਣੀਆਂ ਕਿਤਾਬਾਂ ਗੰਦੀਆਂ ਮੰਦੀਆਂ ਲਿਖ ਦਿੱਤੀਆਂ, ਪਰ ਉਹਨਾਂ ਕੋਲ ਹੋਰ ਕੋਈ ਕਿਤਾਬਾਂ ਨਾ ਹੋਣ ਦੇ ਕਰਕੇ ਉਹਨਾਂ ਨੇ ਉਸੇ ਕਿਤਾਬਾਂ ਨੂੰ ਆਪਣੀ ਈਸਟ ਬਣਾ ਲਿਆ। ਉਹਨਾਂ ਦੇ ਨਾਂ ਪਹਿਲਾਂ ਤੋਂ ਹੀ ਚੱਲਦੇ ਸੀ। ਉਹਨਾਂ ਦੇ ਨਾਂ ਮਹਾਕਾਲ, ਰਾਮ, ਇਹ ਨਾਂ ਪਹਿਲਾਂ ਹੀ ਬੁੱਧਿਜ਼ਮ 'ਚ ਹੈਗੇ ਆ। ਜਦੋਂ ਆਪਾਂ ਡੀਪਲੀ ਹਿਸਟਰੀ ਜਾਵਾਂਗੇ, ਸਾਨੂੰ ਪਤਾ ਲੱਗਦਾ ਕਿ ਇਹ ਨਾਂ ਪਹਿਲਾਂ ਤੋਂ ਹੀ ਸਾਡੇ ਬੁੱਧਿਜ਼ਮ 'ਚ ਹੈਗੇ ਆ। ਬਹੁਤ ਸਾਰੇ ਇੱਦਾਂ ਦੇ ਨਾਂ ਆ ਜਿਹੜੇ ਹੁਣ ਮਹਾਮਾਇਆ, ਯਸ਼ੋਧਰਾ, ਇਹ ਨਾਂ ਪਹਿਲਾਂ ਤੋਂ ਹੀ ਸਾਡੀ ਬੁੱਧਿਸਟ ਕਲਚਰ 'ਚ ਹੈਗੇ ਸੀ। ਤੇ ਜਦੋਂ ਫਿਰ ਉਹਨਾਂ ਨੂੰ ਧਰਮ ਬਣਾਉਣ ਦੀ ਲੋੜ ਪਈ, ਅੰਗਰੇਜ਼ਾਂ ਦੇ ਸਮੇਂ ਧਰਮ ਬਣਾਉਣ ਦੀ ਲੋੜ ਪਈ, ਤਾਂ ਫਿਰ ਉਹਨਾਂ ਨੇ ਜਿਹੜਾ ਆ ਉਸ ਕਿਤਾਬਾਂ ਨੂੰ ਧਰਮ ਸ਼ੋਅ ਕਰਕੇ ਤੇ ਉਹਨਾਂ ਨੂੰ ਈਸਟ ਸ਼ੋਅ ਕਰਕੇ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਨਾਂ ਸਾਰੇ ਲੋਕਾਂ ਨੂੰ ਪਤਾ ਸੀਗਾ, ਤੇ ਉਹ ਸ਼ੋਅ ਕਰਕੇ ਉਹਨਾਂ ਨੇ ਆਪਣਾ ਇੱਕ ਧਰਮ ਵੱਖਰਾ ਬਣਾ ਕੇ ਸ਼ੁਰੂ ਕੀਤਾ। ਹੌਲੀ ਹੌਲੀ ਕਰਦੇ ਕਰਦੇ ਉਹ ਸਾਡਾ ਬੁੱਧਿਜ਼ਮ ਜਿਹੜਾ ਹੈ ਉਹ ਕਹਿਤਾ ਕਿ ਇੰਡੀਆ 'ਚ ਹੈ ਹੀ ਨਹੀਂ, ਪਰ ਜਦੋਂ ਕਿ 13ਵੀਂ ਸਦੀ ਤੱਕ ਪੂਰਾ ਇੰਡੀਆ ਜਿਹੜਾ, ਕਾਫੀ ਸਾਰਾ ਇੰਡੀਆ ਜਿਹੜਾ ਆ ਉਹ ਬੁੱਧਿਸਟ ਰਹਿ ਚੁੱਕਾ ਹੈ। ਤੇ ਫਿਰ ਸਾਡਾ ਧਰਮ ਕੀ ਹੋ ਸਕਦਾ? ਸਾਡੇ ਮਹਾਂਪੁਰਸ਼ ਵੀ ਇਹੀ ਕਹਿੰਦੇ ਆ ਰਹੇ ਕਿ ਨਾ ਅਸੀਂ ਹਿੰਦੂ ਹਾਂ। ਸਾਡੇ ਸੂਫੀ ਸੰਤ ਜਿਹੜੇ ਆ ਉਹ ਇਸਲਾਮਿਕ ਹੋਣ ਦੇ ਬਾਵਜੂਦ ਵੀ ਇਸਲਾਮ ਦੀਆਂ ਰੂਲ ਨੂੰ ਨਕਾਰਦੇ ਰਹੇ। ਬੁੱਲੇ ਸ਼ਾਹ 13ਵੀਂ ਸਦੀ ਦੀ ਗੱਲ ਹੈ, 12ਵੀਂ ਜਾਂ 13ਵੀਂ ਸਦੀ ਦੀ ਗੱਲ ਹੈ, ਉਹ ਮੁਸੱਲਾ ਪਾੜਨ ਦੀ ਕੋਸ਼ਿਸ਼ ਕਹਿੰਦਾ ਹੈ ਆਪਣੇ ਗੱਲਾਂ ਦੇ ਵਿੱਚ। ਬਾਬੇ ਨਾਨਕ ਜਿਹੜਾ ਹੈ ਉਹ ਆਪਣੇ ਧਰਮ ਨੂੰ ਮਨਾ ਕਰਦਾ ਪਿਆ। ਸਤਿਗੁਰੂ ਰਵਿਦਾਸ, ਸਤਿਗੁਰੂ ਕਬੀਰ ਉਸ ਪੰਡਤ ਤੇ ਪਾਂਡੇ ਦੀਆਂ ਗੱਲਾਂ ਨੂੰ ਝੁਠਲਾ ਰਹੇ ਆ, ਉਹਨੂੰ ਗਲਤ ਦੱਸ ਰਹੇ ਆ। ਇਹਦਾ ਮਤਲਬ ਉਹ ਆਪਣੇ ਧਰਮਾਂ ਦੇ ਵਿੱਚ ਮਨਾ ਕਰ ਰਹੇ, ਇਹਦਾ ਮਤਲਬ ਫਿਰ ਉਹ ਉਹਨਾਂ ਨੂੰ ਜਿਹੜੀ ਉਹ ਸੋਝੀ ਉਹ ਕਿੱਥੋਂ ਆ ਰਹੀ ਸੀ? ਚਾਹੇ ਇਸ ਵਕਫੇ ਦੇ ਵਿੱਚ 400-500 ਸਾਲ ਲੰਘ ਚੁੱਕੇ ਸੀ। ਇਸ ਕਰਕੇ ਜਿਹੜਾ ਉਹ ਜੋਗੀ ਜਿਹੜੇ ਆ ਉਹ ਜੰਗਲਾਂ ਦੇ ਵਿੱਚ ਰਹਿੰਦੇ ਸੀਗੇ ਤੇ ਉਹਨਾਂ ਦੇ ਵਸਤਰ ਜਿਹੜੇ ਆ ਬੁੱਧਿਸਟ ਵਰਗੇ ਹੁੰਦੇ ਸੀਗੇ, ਕਮੰਡਲ ਹੱਥ 'ਚ ਹੁੰਦਾ ਸੀਗਾ। ਉਹ ਟੀਚਰ ਸੀਗੇ, ਡਰ ਦੇ ਮਾਰੇ ਭੱਜ ਗਏ ਸੀਗੇ ਜਾਂ ਭਜਾ ਦਿੱਤੇ ਗਏ ਸੀਗੇ। ਤੇ ਜਦੋਂ ਉੱਤਰ ਕੇ ਆਏ ਉਹ, ਪਰ ਉਹਨਾਂ ਦਾ 400-500 ਸਾਲ ਦੇ ਵਿੱਚ ਕਿੰਨਾ ਕੁਝ ਬਦਲ ਚੁੱਕਾ ਸੀਗਾ, ਕਿੰਨਾ ਕੁਝ ਬਦਲ ਚੁੱਕਾ ਸੀ। ਤੇ ਪਰ ਜਦੋਂ ਉਹ ਕਿੰਨਾ ਕੁਝ ਬਦਲ ਚੁੱਕਾ, ਸਾਡੀਆਂ ਕਿਤਾਬਾਂ, ਈਵਨ ਕਿ ਸਾਡੀਆਂ ਯੂਨੀਵਰਸਿਟੀਜ਼ ਹੁੰਦੀਆਂ ਸੀਗੀਆਂ, ਜਿਹਦਾ ਨਾਂ ਤਕਸ਼ਿਲਾ ਸਾਨੂੰ ਸਮਝਾਇਆ ਜਾਂਦਾ, ਤੇ ਸਾਨੂੰ ਹਿਸਟਰੀ ਅੱਜ ਤੱਕ ਪੜ੍ਹਾਈ ਗਈ ਆ ਕਿ ਆਰੀਆ ਭੱਟ ਜਿਹੜਾ ਆ ਔਰ ਚਾਣਕਿਆ ਜਿਹੜਾ ਆ ਉਹ ਆਪਣੇ ਆਪ ਨੂੰ ਲਿਖਣ ਲੱਗੇ ਹੋਏ ਕਿ ਹਿੰਦੂਇਜ਼ਮ ਸੀਗਾ, ਹਿੰਦੂ ਸੀਗੇ। ਪਰ ਜੇ ਉਹਨਾਂ ਨੂੰ ਤੁਸੀਂ ਕਿਤੇ ਵੀ ਉਹਦੀ ਹਿਸਟਰੀ ਪੜ੍ਹਨ ਦੀ ਕੋਸ਼ਿਸ਼ ਕਰੋ ਤੇ ਕਰੋ ਕਿ ਉਹ ਪੜ੍ਹੇ ਕਿੱਥੇ ਸੀ, ਉਹ ਕਿਤੇ ਗੁਰੂਕੁਲ ਚ ਪੜ੍ਹਦੇ ਸੀ? ਨਹੀਂ। ਤੁਸੀਂ ਕਿਤੇ ਵੀ ਗੂਗਲ ਤੇ ਸਰਚ ਕਰ ਰਹੇ ਹੋ, ਚੈਟ ਜੀਪੀਟੀ ਤੇ ਸਰਚ ਕਰ ਲਿਓ, ਤਾਂ ਉਹ ਕਹਿਣਗੇ ਕਿ ਬੁੱਧਿਸਟ ਯੂਨੀਵਰਸਿਟੀ 'ਚ ਪੜ੍ਹੇ ਸੀ। ਬੁੱਧਿਸਟ ਯੂਨੀਵਰਸਿਟੀ ਪੜ੍ਹਦੇ ਸੀਗੇ ਤੇ ਬੁੱਧ ਨੂੰ ਨਹੀਂ ਜਾਣਦੇ ਸੀਗੇ, ਇਹਦਾ ਮਤਲਬ ਬੁੱਧਿਸਟ ਸੀਗੇ। ਪਰ ਕਲਮ ਉਹਨਾਂ ਦੇ ਹੱਥ 'ਚ ਰਹੀ ਤੇ ਉਹਨਾਂ ਨੇ ਆਪਣਾ ਧਰਮ ਲਿਖਤਾ ਕਿ ਇਹ ਜਿਹੜੇ ਆ, ਜਿਨ੍ਹਾਂ ਨੇ ਇਕਨੋਮਿਕਸ ਬਾਰੇ ਦੱਸਿਆ, ਇਹ ਸਾਰੇ ਜਿਹੜੇ ਆ ਹਿੰਦੂ ਸੀਗੇ, ਪਰ ਅਸੀਂ ਸ਼ੁਰੂ ਤੋਂ ਹੀ ਬੁੱਧਿਸਟ ਸੀਗੇ। ਤੇ ਇਸ ਲਈ ਹੋਰ ਕੋਈ ਧਰਮ ਦੱਸਣ ਦੀ ਬਜਾਏ ਅਸੀਂ ਬੁੱਧਿਸਟ ਦੱਸਾਂਗੇ ਤੇ ਇਸ ਤਰ੍ਹਾਂ ਹੀ ਸਾਡੀ ਗਿਣਤੀ ਵਧੇਗੀ। ਤੇ ਜਿਹੜੇ ਅਤਿਆਚਾਰ ਹੁਣ ਮਾਈਨੋਰਿਟੀਜ਼ ਤੇ, ਬਹੁਜਨ ਤੇ ਹੋ ਰਿਹਾ ਇੰਡੀਆ ਦੇ ਵਿੱਚ, ਜਦੋਂ ਉਹਨਾਂ ਦੀ ਮੈਜੋਰਿਟੀ ਘਟ ਜਾਏਗੀ ਤਾਂ ਫਿਰ ਅਤਿਆਚਾਰ ਵੀ ਘਟ ਜਾਏਗਾ। ਜੈ ਭੀਮ ਸਾਥੀਓ, ਨਮੋ ਬੁੱਧਾਏ। ਅਗਲੇ ਸਪਤਾਹ, ਅਗਲੇ ਹਫਤੇ ਫਿਰ ਮਿਲਾਂਗੇ ਨਵੇਂ ਵਿਸ਼ੇ ਦੇ ਨਾਲ। ਧੰਨਵਾਦ ਸਾਥੀਓ।